ਚਲੋ ਭੱਜੋ।
ਆ ਲਾ, ਆ ਗਈ, ਆ ਗਈ, ਆ ਗਈ, ਆ ਗਈ ਤੁਰ ਕੇ। ਚੱਲ, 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 ਚੱਲ। ਓ ਤੇਰੀ, ਵਾਹ ਬਈ ਵਾਹ, ਅੱਜ ਤੇ ਤਾੜੀਆਂ ਮਾਰਨੀਆਂ ਬਣਦੀਆਂ ਭਾਈ।
ਖੁਸ਼ੀਆਂ ਮਨਾਓ।
ਆ ਲਿਆ, ਆ ਲਿਆ। ਓ ਤੇਰੀ, ਓ ਤੁਰ ਪਈ, ਤੁਰ ਪਈ, ਓ ਅੱਜ ਬੱਲੇ ਤੁਰੀ ਓਏ। ਅੱਜ ਹਰਗੁਣ ਸਾਡੀ ਰੋਣ ਲੱਗ ਪਈ, ਡੈਡੀ ਜੀ ਚੱਲੇ ਸੀਗੇ ਤੇ ਇਹ ਰੋਣ ਲੱਗ ਗਈ ਵੀ ਮੈਨੂੰ ਬੁਲਾਇਆ ਨਹੀਂ ਡੈਡੀ ਨੇ। ਡੈਡੀ ਚੁੱਪ ਕਰਕੇ ਨਾ ਇਹਨੂੰ ਭੁੰਜੇ ਤਾਰ ਕੇ ਚਲ ਗਏ।
ਚਾਬੀ ਰਹਿਣ ਦੇ।
ਇਹਦਾ ਮੈਂ ਇੱਕ ਸੂਟ ਲੈ ਆਉਂਦੇ, ਵਿਆਹ ਜਾਣਾ ਆ।
ਆਹੋ, ਇਹ ਤਾਂ ਬਹੁਤ ਚਾਹੀਦਾ।
ਇਹਦੇ ਯਾਰ ਬੜਾ ਪੰਗਾ ਈ, ਝੱਟ ਈ ਹੋਈ ਜਾਂਦੇ ਉੱਚੇ ਕਿ ਨਹੀਂ, ਇਹ ਵੀ ਬਿਪਤਾ ਹੀ ਆ।
ਹੋਰ ਹੋ ਜਾਣਾ, ਉਹ ਕਿਹੜਾ ਰਹਿਣਾ।
ਉਹ ਵੇਖੋ, ਇਹ ਲਿਆਉਣਾ ਤਾਂ ਹੀ ਇੱਕੋ ਲਿਆਉਣਾ ਕਿ ਹੁਣ ਲਿਆਉਣੇ ਨਹੀਂ ਦੋ।
ਅੱਗੇ ਹੋਣੇ ਨਾ।
ਹਾਂ।
ਨਹੀਂ ਤੇ ਕਿ ਨਹੀਂ?
ਹੁਣ ਨੰਬਰ ਪਲੇਟਾਂ ਸਰਕਾਰੀ ਲਵਾ ਲਈਆਂ, ਵਧੀਆ ਹੋ ਗਿਆ। ਆਹ ਫਰੇਮ ਜਿਹਾ ਨਾਲ ਹੀ ਮਿਲਿਆ। ਅੱਛਾ, ਅੱਛਾ। ਚਲੋ ਜਾਓ, ਬਾਏ, ਜਾਓ, ਜਾਓ। ਆ ਜਾਂਦੀ ਹੈ। ਆ ਕੱਲ੍ਹ ਸਾਰੀ ਗਲੀ 'ਚ ਝਾੜੂ ਮਾਰਿਆ, ਲਿਫਾਫੇ 'ਚ ਫੇਰ ਖਿਲਾਰ ਤੇ ਕਹਿੰਦੇ ਆ ਉਹ ਅੱਗੇ। ਹੈਂ ਅੰਮੀ? ਮੂੰਹ ਨਾ ਕਰਦੀ ਵਰ ਵਰ। ਚਲੋ ਉਤਰੋ ਹੁਣ।
ਪੁੱਤ ਹੁਣ ਹੁੰਦੀ ਭਲਾ। ਇੱਧਰ ਆ ਜਾ ਹੁਣ।
ਚੱਲ ਜਾ।
ਨਹੀਂ ਆਉਣਾ।
ਜਾ ਇੱਧਰ, ਇਹਨੂੰ ਛੱਡ ਦੇ। ਚੱਲ ਜਾ, ਦਾਦੀ ਕੋਲ ਜਾ, ਦਾਦੀ ਕੋਲ ਜਾ, ਚੱਲ ਜਾ ਦਾਦੀ।
ਬਾਏ।
ਬਾਏ ਬਾਏ, ਚੱਲ ਬਾਏ ਹੁਣ ਬਸ, ਬਾਏ ਕਰ ਦੇ।
ਬਾਏ।
ਬਾਏ ਕਰ ਦੇ।
ਕਰ ਦੋ ਬਾਏ ਹਰਗੁਣ।
ਬਸ ਬਾਏ ਬਾਏ ਹੁਣ।
ਓਏ ਓਏ ਓਏ, ਜਿੱਦ ਕਰੀ ਜਾਂਦੀ। ਓਏ, ਕਹਿੰਦੀ ਥੱਲੇ ਤਾਰ ਦੇ। ਡਿੱਗਣਾ ਪਈ, ਡਿੱਗਣਾ ਪਈ ਗਾੜੀ। ਆ ਮਿੱਟੀ। ਬਾਏ। ਆ ਤੇਰੀ ਨਿਸ਼ ਮਾਰਤੀ। ਨਾ ਓਏ ਮਿੱਟੀ ਵੇ ਮਿੱਟੀ, ਇਹਨੂੰ ਕਿੱਦਾਂ ਦਿਖਦੀ ਓਏ। ਬਾਏ ਕਰ ਦੋ, ਉੱਧਰ ਚੱਲੇ ਆਓ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਤੇ ਸੰਦੀਪ ਚੱਲੇ ਆਂ ਗੁੱਡੀਆ ਦਾ ਸੂਟ ਲੈਣ ਵਾਸਤੇ, ਕਿਉਂਕਿ ਕੱਲ੍ਹ ਜਾਣਾ ਆਪਾਂ ਮੈਰਿਜ ਤੇ। ਗੁੱਡੀਆ ਦੇ ਸੂਟ ਆਪਾਂ ਫਿਰ ਬਹੁਤੇ ਤਾਂ ਨਹੀਂ ਲਿਆਈਦੇ, ਉਹ ਫਿਰ ਮਹਾਰਾਜ ਦੀ ਕਿਰਪਾ ਨਾਲ ਦਿਨੋਂ ਦਿਨ ਫਿਰ ਵੱਡੀ ਹੋਈ ਜਾਂਦੀ ਹੈ ਤੇ ਸੂਟ ਫਿਰ ਛੋਟੇ ਹੋਈ ਜਾਂਦੇ। ਸੂਟ ਤੇ ਅੱਗੇ ਮਸਲਨ ਇੱਕ ਪੰਡ ਵੱਡੀ ਤੇ ਉਹਦੀ ਬਣ ਗਈ ਹੈ। ਡੈਡੀ ਆਪਣੇ ਫੋਨ ਦਾ ਕਵਰ ਲੱਗੇ ਪਾ ਕੇ ਵੇਖਣ ਨਵਾਂ। ਲੈ, ਐਵੇਂ ਤੀਰ ਤੁੱਕੇ ਨਾਲ ਹੀ। ਮੈਂ ਵੀ ਚਾ ਪਾ ਕੇ ਵੇਖਿਆ, ਹੈ ਨਹੀਂ ਆ ਉਹ, ਇਹ ਨਹੀਂ ਗੱਲ ਬਣੀ।
ਇਹ ਉਹਨੂੰ ਦੇ ਦੇ, ਉਹਨੂੰ ਤੇ ਕੀ ਕੰਮ ਆ ਜਾਣਾ।
ਆਹੋ, ਦੇ ਦੇ।
ਹਾਂ, ਨਹੀਂ, ਆਪਾਂ ਤੋਂ ਬਾਅਦ ਤਾਂ ਤੁਹਾਡੇ।
ਇਹ ਚੜ੍ਹਿਆ ਨਹੀਂ ਕਿਸੇ ਵੀ ਫੋਨ ਨੂੰ ਤੇ, ਹੈ ਨਹੀਂ ਚੜ੍ਹਿਆ। ਪੈਸੇ ਹੈਗੇ ਆ? ਹੈਂ?
ਪੈਸੇ ਪੈਸੇ ਦੱਸ, ਬੈਂਕ ਤੇਰੇ ਨਾਲ ਆ, ਹੱਦ ਹੋ ਗਈ ਯਾਰ, ਕਿ ਨਹੀਂ ਵੀ ਬੇਇੱਜ਼ਤੀ ਕਰਾਉਣ ਡਈ ਤੂੰ ਤੇ ਮੇਰੀ। ਇੰਨੀ ਗੱਲ ਨਹੀਂ ਕਹਿ ਸਕਦੀ ਵੀ ਪੈਸੇ ਵਾਧੂ ਦੀਪ ਲੈ, ਤੂੰ ਨਾਲ ਆ ਤੇ ਪੈਸੇ ਦਾ ਘਾਟਾ ਆ। ਨਹੀਂ, ਅੱਜ ਵੈਸੇ ਸ਼ਨੀਵਾਰ ਆ, ਪਰ ਅੱਜ ਰਸ਼ ਨਹੀਂ ਹੈਗਾ। ਜਰਮਾਨ ਨਾਲ ਸਾਰੀ ਪਾਰਕਿੰਗ ਗੱਡੀਆਂ ਵਾਲੀ ਜਿਹੜੀ ਆ ਸਾਰੀ ਖਾਲੀ ਆ। ਤੇ ਇੱਧਰ ਵੀ ਅੱਜ ਬਾਜ਼ਾਰ ਵੈਸੇ ਲਗਭਗ ਖਾਲੀ ਆ, ਸ਼ਨੀਵਾਰ ਆ ਨਾ। ਹਾਂ, ਰਵੀਵਾਰ ਵੀ ਕਹਿੰਦੇ ਨੇ ਸ਼ਨੀਵਾਰ ਨੂੰ ਸ਼ਾਇਦ, ਹੁਣ ਕਹਿੰਦੇ ਨਾ। ਹਾਂ, ਸਿੰਪਲ ਜਿਹਾ ਦੇਖਣਾ ਹੈਗਾ।
ਇਹ ਤਾਂ ਨਿੱਕਾ ਹੀ ਹੈ।
ਨਹੀਂ, ਇਹ ਛੋਟਾ ਬਹੁਤ ਹੈ।
ਵੱਡਾ ਮਿਲ ਗਿਆ।
ਹਾਂਜੀ, ਉਹ ਤੇ ਹੋ ਗਈ ਆ 1 ਸਾਲ ਤੇ 2 ਕੁ ਮਹੀਨੇ ਦੀ ਹੋ ਗਈ ਆ, ਹਨਾ?
ਉੱਪਰ ਜੈਕਟ ਵਿੱਚ ਉੱਤੋਂ ਜੈਕਟ ਆਈ ਹੋਈ।
ਅੱਛਾ ਅੱਛਾ। ਰਾਜੂ
ਅੱਗੇ ਤਾਂ ਹੁੰਦਾ ਸੀ ਜਿਹਦੇ ਘਰ ਵਿਆਹ ਵਾ ਤੇ ਸਾਰਿਆਂ ਨੇ ਲੈਣੇ ਆ।
ਹਾਂ ਹਾਂ,
ਹੁਣ ਵਿਆਹ ਵਾਲੇ ਮੁੰਡੇ ਨੇ ਲੈਣਾ ਇਕੱਲੇ ਨੇ।
ਹਾਂ, ਵਿਆਹ ਵਾਲੇ ਨੇ, ਹਾਂ ਬਿਲਕੁਲ ਬਿਲਕੁਲ।
ਕੀ ਹਾਲ ਹੋ ਗਿਆ ਅੱਜ ਕੱਲ?
ਆਹ ਦੇਖੋ ਹੁਣ ਠੀਕ ਆ।
ਇਹ ਵੀ ਛੋਟਾ ਹੋ ਜਾਣਾ ਵਾ।
ਇਹ ਨਹੀਂ ਨਹੀਂ, ਇਹ ਕੈਪਰੀ ਹੈਗੀ ਜੇ।
ਛੋਟਾ ਹੋ ਜਾਣਾ। ਨਾ ਨਾ, ਇਹ ਅੰਕਲ ਜੀ ਛੋਟਾ ਆ, ਛੋਟਾ ਆ, ਵੱਡੀ ਆ ਉਹ।
ਉਹ ਵੱਡੀ ਹੋ ਗਈ ਨਾ।
ਸਾਡੀ ਹਰਗੁਣ ਹੁਣ ਵੱਡੀ ਹੋ ਗਈ, ਹੁਣ ਛੋਟੀ ਨਹੀਂ ਰਹੀ, ਕਿ ਨਹੀਂ?
ਡੱਬੇ ਦੇ।
ਲੈ ਲੈ, ਉਧਰ ਉਧਰ ਚੰਗਾ ਕੰਮ ਚੱਲਣ ਡਿਆ, ਬੈਸ ਵੀ ਸਹੀ ਆ। ਪਾਪਾ ਉਹ ਕੁਝ ਵਿਖਾਈ ਜਾਣ ਡਿਆ, ਬਸ ਇੱਕੋ ਹੀ ਬਸ ਵੈਰਾਈਟੀਆਂ ਕੋ ਵਿਖਾ, ਵਾਹ ਵਾਹ, ਕੋਈ ਵਧੀਆ ਵਧੀਆ
1.5 ਸਾਲ ਦੇ ਦਾ ਸੂਟ।
ਆਹ ਸਾਈਜ਼ ਵਾਲਾ।
ਵੈਰਾਈਟੀ। ਨਹੀਂ, ਇਹ ਯਾਰ ਇਹ ਛੋਟਾ ਜਿਹਾ ਸਾਈਜ਼।
ਇਹ ਵੀ ਛੋਟਾ ਵਾ।
ਹਾਂ।
20 ਨੰਬਰ।
ਇਸ ਤੋਂ ਇਲਾਵਾ ਵੀ ਦਿਖਾਓ ਕੋਈ।
ਕੋ ਡਿਜ਼ਾਈਨਿੰਗ ਤੇ ਹੋਰ ਹੋਵੇ। ਆਹ ਤੇ ਯਾਰ ਕੀ ਚੀਜ਼ ਆ, ਚੰਗਾ ਲੱਗੂ ਇਹ ਨਾ।
ਚੀਜ਼ਾਂ ਬੜੀਆਂ ਮਹਿੰਗੀਆਂ ਹੋ ਗਈਆਂ, ਕੀ ਕਰਾਂ।
ਗਰਲਿਸ਼ ਚਾਹੀਦਾ।
ਗਰਲਿਸ਼ ਚਾਹੀਦਾ ਹੀ। ਆਹ ਦੇਖ।
ਇਹ ਦੇਖੋ, ਆਏਗਾ।
ਨਹੀਂ, ਇਹ ਵੀ
ਕਿੱਦਾਂ ਨਹੀਂ ਆਉਣਾ ਯਾਰ, ਛੋਟਾ ਹੈ।
ਛੋਟਾ
ਉੱਚਾ ਹਾਂ।
ਇਹ ਕੈਪਰੀ।
ਕੈਪਰੀ ਤੇ ਚਲੋ ਆ ਜੂਗੀ ਹਨਾ, ਆਹ ਵਾ ਥੋੜਾ ਉੱਚਾ ਲੱਗਦਾ ਹਨਾ।
ਹੈ ਤਾਂ ਸੋਹਣਾ ਹੀ ਆ ਪਰ
ਕੈਪਰੀ ਤੇ ਆ ਹੀ ਜਾਊਗੀ।
ਕਿਉਂਕਿ ਫਿਰ ਇੱਕ ਵਾਰੀ ਉਹ ਦੋ ਕੁ ਵਾਰੀ ਤੇ ਪਵੇ ਹਨਾ।
ਹਾਂ, ਇੱਕ ਦੋ ਵਾਰੀ ਤੇ ਪਵੇ ਵੀ, ਛੋਟਾ ਹੀ ਹੈ ਵੈਸੇ ਹਨਾ। ਇਹਦਾ ਥੋੜਾ ਜਿਹਾ ਲੌਂਗ ਹੋ ਜੇ।
ਪਰ ਆਹ ਡਿਜ਼ਾਈਨ ਸੋਹਣਾ।
ਪੈਂਟਾਂ ਪੁੰਟਾਂ ਦਾ ਮਾਲ ਵੀ ਸਾਰੇ ਆਉਂਦੇ ਪਏ ਹੈਗੇ ਨੇ।
ਅੱਛਾ ਅੱਛਾ।
ਹਾਲੇ ਹੁਣ ਹੌਲੀ ਹੌਲੀ ਕਰਕੇ ਹੁਣ ਇਹ ਅਪ੍ਰੈਲ ਮਹੀਨੇ ਤੱਕ ਸਾਰਾ ਸਮਾਨ ਹੋ ਜਾਣਾ। ਇਹ ਵੀ ਛੋਟਾ ਹੋਣਾ।
ਇਹ ਵੀ ਉੱਦਾਂ।
ਇਸ ਤੋਂ ਵੱਡਾ ਨਹੀਂ ਹੋਣਾ।
ਇਸ ਤੋਂ ਵੱਡਾ ਨਹੀਂ ਹੈਗਾ? ਓਹੋ।
ਇੰਨਾ ਹੀ ਹੈ ਇਹ ਵੀ।
ਫੇਰ ਹੁਣ
ਪੈਂਟਾਂ ਕਿੰਨੀਆਂ ਸੋਹਣੀਆਂ ਹੈ।
ਕੈਪਰੀ ਹੈ।
ਹਨਾ, ਕੈਪਰੀ
ਇਹ ਸ਼ੋਰਟ ਚੱਲਦੀ ਹੈ ਨਾ ਤੇ ਬਹੁਤੀ ਲੰਬੀ ਥੋੜ੍ਹੀ ਚੱਲਦੀ ਹੁੰਦੀ ਹੈ। ਜਿਸ ਹਿਸਾਬ ਨਾਲ ਤੇ ਬੱਚਾ ਸਾਡਾ, ਮੇਰੇ ਹਿਸਾਬ ਨਾਲ ਧਿਆਨ ਨਹੀਂ ਚਾਹੀਦੀ ਹੁੰਦੀ ਹੈ।
ਕਿੱਦਾਂ ਨਹੀਂ?
ਨਾ।
ਇਹ ਬੱਚਿਆਂ ਦਾ ਚਾਹੀਦਾ ਹੈ।
ਲੈ ਜਾਓ ਨਾ, ਆਏ ਤੇ ਵਾਪਸ ਕਰ ਲੈਣਾ, ਹੋਰ ਕੀ ਹੋਣਾ।
ਆਹ ਪਾ ਕੇ ਚੈੱਕ ਕਰਕੇ ਵੇਖ ਲਾਂ ਕੀ ਹੋਊਗਾ।
ਆਹੋ, ਨਹੀਂ ਆ ਮੇਰੇ ਹਿਸਾਬ ਨਾਲ ਧਿਆਨ ਨਹੀਂ ਚਾਹੀਦੀ ਹੈਗੀ ਯਾਰ।
ਹੂੰ ਹੂੰ
ਸਾਲ ਡੇਢ ਸਾਲ ਦੇ ਬੱਚੇ ਨੂੰ ਤੇ ਨਾਲੇ ਸ਼ੋਰਟ ਚੱਲਦੀ ਹੈ, ਕੋਈ ਲੰਬੀ ਥੋੜ੍ਹੀ ਸੋਹਣੀ ਹੁੰਦੀ ਹੈ। ਲੰਬੀ ਤੇ
ਇਹੀ ਆਏ ਹੋਰ ਇਸ ਤੋਂ ਇਲਾਵਾ?
ਡਿਜ਼ਾਈਨ ਤੇ ਦੋ ਤਿੰਨ ਹੈਗਾ, ਪਰ ਸਾਈਜ਼ ਛੋਟਾ ਇੱਕ ਵੀ ਹੈ, ਇੱਕ ਆ ਡਿਜ਼ਾਈਨ ਆ।
ਡਿਜ਼ਾਈਨਿੰਗ ਦਿਖਾ ਦੋ ਨਾ, ਇਹਦੇ ਵਿੱਚ ਇਹ ਸਾਈਜ਼ 'ਚ ਡਿਜ਼ਾਈਨਿੰਗ ਦਿਖਾ ਦੋ। ਹਾਂ,
ਨਹੀਂ, ਪੀਸੀ ਇਹਨਾਂ ਦੇ ਸਾਰੇ।
ਸਾਈਜ਼ ਠੀਕ ਹੈ।
ਸਾਈਜ਼ ਠੀਕ ਹੀ ਹੈ।
ਸਾਈਜ਼ ਠੀਕ ਹੀ ਆ। ਕਿੰਨਾ ਸੋਹਣਾ ਵੀ ਹਨਾ। ਨਹੀਂ ਨਹੀਂ, ਆਹ ਚੀਜ਼ ਨਹੀਂ,
ਆਹ ਚੀਜ਼ ਸਿੰਪਲ ਸੋਬਰ।
ਸਿੰਪਲ ਜਿਹੇ ਦਿਖਾਇਓ, ਕਿਉਂਕਿ ਉਹ ਫਿਰ ਮੁੜ ਕੇ ਪਾਉਂਦੀ ਨਹੀਂ ਮੈਂ।
ਇਹੋ ਜਿਹਾ ਤੇ ਹੈ ਵਾ ਨਾ, ਇਸ ਤੋਂ ਹਟ ਕੇ ਦਿਖਾ ਦੋ ਕੁਛ।
ਵਾਈਟ ਟਾਈਪ ਜਿਹੜਾ ਟੀ-ਸ਼ਰਟ ਹੁੰਦਾ, ਸ਼ਰਟ ਵਾਲਾ ਟੀ-ਸ਼ਰਟ।
ਦਿਖਾ ਦੋ,
ਹਾਂਜੀ।
ਵਿਖਾ ਦਿਓ।
ਦਿਖਾ ਦੋ।
ਆਹ ਵੀ ਸੋਹਣਾ ਲੱਗਾ, ਪਰ ਬਿਲਕੁਲ ਸਿੰਪਲ ਆ ਜਾਂਦਾ ਨਾ।
ਵੌਇਸ ਕਰ। ਅੱਛਾ, ਨਹੀਂ, ਇਹਦੇ ਚ ਨਹੀਂ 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 ਮੈਨੂੰ ਲੱਗਾ ਟੀ-ਸ਼ਰਟ ਗਰਲਿਸ਼ ਚਾਹੀਦਾ।
ਨਾ ਨਾ, ਇਹ ਚੀਜ਼ ਨਾ ਹੀ ਦਿਖਾਇਓ।
ਗਰਲਿਸ਼ ਫਿਰ ਆਹੀ ਚੀਜ਼ਾਂ ਆਉਣੀਆਂ ਭਾਜੀ ਜੀ, ਥੋੜਾ ਸ਼ਿਮਰ ਵਗੈਰਾ ਚ ਜਾਂ ਚੀਜ਼ਾਂ ਲੈ ਲਓ ਬਾਅਦ ਚ।
ਨਹੀਂ।
ਨਹੀਂ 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 ਨਹੀਂ
ਟੀ-ਸ਼ਰਟ।
ਨਹੀਂ, ਇਹ ਚੀਜ਼ ਨਹੀਂ। ਆਹ ਗਰਮ ਚ ਆ ਗਿਆ ਨਾ।
ਹਾਂਜੀ। ਟਿਊਨਿੰਗ। ਇੱਕ ਆਹ ਪੈਟਰਨ ਹੈਗਾ ਟਿਊਨਿੰਗ 'ਚ, ਇੱਕ ਆਹ ਹੈਗਾ। ਇਹ ਪੂਰੀ ਸਿੰਗਲ ਹੀ ਹੈ, ਨੀਚੇ ਪੈਂਟ ਵਗੈਰਾ ਹੈ।
ਹੂੰ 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 ਹੂੰ।
ਗੈਲਸ ਟਾਈਪ।
ਇਹ ਚੀਜ਼ਾਂ ਨਾ ਹੈ ਵਾ। ਹੂੰ ਹੂੰ ਬਟ ਇਹ ਆ ਨਾ ਵੀ ਲੈ ਚੁੱਕੇ ਹੋਏ ਆ।
ਬਹੁਤੀਆਂ ਹਨਾ ਇਹਨਾਂ ਕੋਲ ਆਹੀ ਚੀਜ਼ ਹੀ ਆ ਤੇ ਉਹਨਾਂ ਕੋਲ ਬਹੁਤ ਖੜਦੇ ਨੇ ਆਪਾਂ। ਆਹ ਚੀਜ਼ ਸੋਹਣੀ ਹੈ ਹਨਾ।
ਕੋਟ ਸੈਟ
ਆਹ ਵੀ ਆਹ ਸੋਹਣੀ ਲੱਗੀ।
ਅਸੀਂ ਤਾਂ ਟਰਾਈ ਕਰਦੇ ਕੋਈ ਇਹਦਾ ਕੋਟ ਸੈੱਟ ਲੈ ਜਾਂਦੇ ਹਾਂ, ਪਰ ਇਹ ਸ਼ੋਰਟ,
ਹਾਂ,
ਇੱਕ ਆਹ ਵੀ ਬਿਲਕੁਲ ਕਰੋਪ 'ਚ।
ਪਰ ਇਹ ਵੀ ਸ਼ੋਰਟ ਹੋਣੀ ਨਾ ਕਾਫੀ।
ਆਏ ਤਾਂ ਕਰੋਪ ਨਹੀਂ ਤੇ ਨਹੀਂ, ਇਹ ਬਣਿਆ ਹੀ ਭਾਜੀ ਕਰੋਪ ਹੈ ਬਿਲਕੁਲ।
ਇਹਦੇ ਚ ਲੌਂਗ ਚ ਨਹੀਂ ਹੈਗੇ?
ਨਹੀਂ, ਸਾਈਜ਼ ਜਿਵੇਂ ਵੱਡਾ ਹੋ ਜੇ, ਸ਼ਰਟ ਲੌਂਗ ਹੋ ਜੇ।
ਅੱਛਾ ਅੱਛਾ ਅੱਛਾ।
ਆਣੀ ਇੰਨੀ ਹੈ, ਪਲਾਜ਼ੋ ਦੀ ਲੈਂਥ ਹੀ ਲੌਂਗ ਹੋ ਜਾਣੀ ਹੈ, ਬਾਕੀ ਕਰੋਪ ਇੰਨੀ ਆਣੀ।
ਹੂੰ ਹੂੰ ਆ ਫੜੀ
ਚੀਜ਼ ਤੇ ਸੋਹਣੀ ਹੈ।
ਆ ਚੀਜ਼।
ਹਾਂ, ਫਿਰ ਇਹ ਇਨਰ ਵਗੈਰਾ ਨਹੀਂ?
ਇਨਰ ਵਗੈਰਾ ਦੁਪੱਟਾ।
ਨਹੀਂ,
ਦੋ ਹੀ ਦੁਪੱਟੇ, ਇੱਕ ਕਿਹਦਾ ਵਾ?
ਨਹੀਂ, ਹਾਂ ਤਾਂ ਸਲੀਵਲੈਸ ਹੈ।
ਵੈਰਾਈਟੀ ਤੇ ਆਪਾਂ ਨੂੰ ਪਸੰਦ ਆਈ ਨਹੀਂ ਅਜੇ। ਇੱਕ ਦੋ ਦੁਕਾਨਾਂ ਦੇਖ ਲਈਆਂ ਨੇ, ਕੋਈ ਵੀ ਵੈਰਾਈਟੀ ਪਸੰਦ ਹੀ ਨਹੀਂ ਆਈ ਅਜੇ। ਜਿਹੜੀ ਚੀਜ਼ ਆਪਾਂ ਚਾਹੁੰਦੇ ਹਾਂ, ਉਹ ਚੀਜ਼ ਮਿਲ ਨਹੀਂ ਰਹੀ ਇਹਨਾਂ ਕੋਲ।
ਹਾਂ, ਦੇਖੋ ਕਰ।
ਆਹ ਲਹਿੰਗਾ ਦਿਖਾਉਂਦੇ ਆਪਾਂ, ਨਵੀਂ ਦੁਕਾਨ ਤੇ ਆਏ ਆ।
ਹੋਰ ਵੀ ਕੁਛ?
ਪਾਣਾ ਵਾ ਜਾਂ ਸਲਵਾਰ ਸੂਟ ਲੈਣਾ ਤਾਂ ਉਹ ਵੀ ਦੇ ਦਿੰਦੇ ਛੋਟਾ ਜਿਹਾ।
ਸਲਵਾਰ ਸੂਟ ਦਾ ਦਿਖਾਓ।
ਸਲਵਾਰ ਸੂਟ ਦਿਖਾ ਦੇ।
ਚੱਕ।
ਵੱਡਾ ਹੈ।
ਇੰਨੇ ਵਾਧੇ ਘਾਟੇ ਆਪਾਂ ਨਹੀਂ ਕਰਦੇ।
ਨਾ ਨਾ।
ਬੜਾ ਵੱਡਾ।
ਨਿੱਕਿਆਂ ਨੂੰ ਹੀ ਲੋਕੀ ਪੁੱਛਦੇ ਨੇ ਕਿ ਵੱਡਿਆਂ ਨੂੰ ਕੌਣ ਪੁੱਛਦਾ ਜੇ।
ਆਹ ਦੇਖੋ, ਆਹ ਸਕਰਟ ਨਾਲ ਆ ਜਾਣਾ ਜੀ।
ਹਾਂ।
ਇਹਦੀਆਂ ਬਾਜ਼ੂ ਨਹੀਂ ਹੈਗੀਆਂ ਨਾ।
ਆ ਬਾਜੂ ਸਹੀ ਗੱਲ ਈ, ਹਾਂ, ਆਹ ਚੀਜ਼ਾਂ ਇਹਦੀਆਂ ਨਹੀਂ ਹੈਗੀਆਂ ਫਿਰ। ਹੈਂ, ਇਹ ਆ ਵੀ ਫਿਰ ਤੈਨੂੰ ਕਰਨਾ ਪੈਣਾ ਆ ਵਾਈਟ ਟੀ-ਸ਼ਰਟ ਕੋਈ ਪਾਉਣੀ ਪੈਣੀ ਨੀਚੋਂ ਨੂੰ ਉਹਦੇ ਵਾਸਤੇ।
ਆਹ ਵੀ ਪਜਾਮੀ ਜੇ ਤੇ ਨਾਲ ਆ ਵੀ ਜੇ। ਆਹ ਕੀ ਹੋ ਗਿਆ?
ਮੈਂ ਤਾਂ 300 ਹੀ ਕਿਹਾ ਤੁਹਾਨੂੰ। ਨਹੀਂ, ਸਾਰੇ ਨਹੀਂ, ਤੁਸੀਂ ਸਮਾਨ ਲੈ ਕੇ ਜਾਓ, ਤੁਸੀਂ ਸਮਾਨ ਹੰਢਾਓ, ਫਿਰ ਅਗਲੀ ਵਾਰੀ ਪੈਸੇ ਲੈ ਲਾਂਗੇ, ਅਗਲੇ ਸਮਾਨ ਤੇ ਲਵਾਂਗੇ। ਹੋਰ ਦੱਸੋ।
ਆਹ ਲਓ।
ਮੈਂ ਤੁਹਾਡੇ ਇਹ ਵਾਲਾ ਦਿਖਾ ਦਿਓ ਭਈਆ, ਟੌਪ ਦੇ ਨਾਲ ਪਲਾਜ਼ੋ।
ਇੱਕ ਆਹ
ਸਕਰਟ ਵਾਲਾ ਵੀ ਚੱਲੇਗਾ ਮੈਮ, ਲੈਗਿੰਗ ਵੀ ਨਾਲ ਆਏਗੀ।
ਆ ਬਲੈਕ।
ਬਲੈਕ ਨਹੀਂ ਕਰਨਾ?
ਟੌਪ ਸ਼ੋਰਟ ਹੈ ਨਾ।
ਤੇ ਇਹਦੇ 'ਚ ਮੈਂ ਸਾਈਜ਼ ਤੁਹਾਡਾ ਵੀ ਚੈੱਕ ਕਰ ਦਵਾਂਗੀ।
ਆਹ ਜੇ ਸਕਰਟ ਨਾਲ।
ਸ਼ਾਰਟ ਨਾ ਹੋਵੇ, ਕਿਉਂਕਿ ਤੁਹਾਨੂੰ ਪਤਾ ਜੇ ਠੰਡ ਹੈਗੀ ਥੋੜੀ ਥੋੜੀ।
ਅੱਛਾ ਜੀ, ਇਹ ਦੇਖੋ, ਇਹ ਸਕਰਟ ਵੀ ਆਏਗੀ ਤੇ ਪਜਾਮੀ ਵੀ ਆਏਗੀ।
ਇਹ ਨਾ ਸਕਰਟ ਵੀ ਆ, ਪਜਾਮੀ ਵੀ ਆ।
ਇਹ ਦੇਖੋ।
ਇਹ ਵੀ ਛੋਟਾ ਲੱਗਦਾ ਹਨਾ।
ਲੈਂਥ ਲੌਂਗ ਹੋਵੇ ਨਾ ਉੱਪਰ ਸ਼ਰਟ।
ਭਈਆ, ਤੁਸੀਂ ਨਾ
ਹੁਣ ਆਏ ਆਪਾਂ ਭੂਸ਼ਣ ਦੀ ਦੁਕਾਨ ਤੇ, ਕੱਪੜੇ ਤੇ ਪਸੰਦ ਹੀ ਨਹੀਂ ਆ ਰਹੇ ਵੀ। ਅਸਲ 'ਚ ਨਾ ਵੈਰਾਈਟੀ ਆ ਨਹੀਂ ਰਹੀ ਕਹਿੰਦੇ ਅਜੇ, ਕਿਉਂਕਿ ਇਹ ਮੌਸਮ ਚੇਂਜ ਹੋ ਰਿਹਾ, ਕਦੀ ਠੰਡ ਤੇ ਕਦੀ ਗਰਮੀ। ਓਕੇ।
ਸਾਰੇ
ਕ੍ਰੌਪ ਟੌਪ ਵੀ ਮਿਲ ਜਾਂਦੇ ਕਿ ਨਹੀਂ ਇਹਦੇ ਵਿੱਚ ਬੱਚਿਆਂ ਦੇ?
ਨਹੀਂ ਭਾਜੀ, ਇਹ
ਨਹੀਂ।
ਗੁੜੀਆ ਦਾ।
ਹੋਰ ਦੁਕਾਨ ਤੇ ਆਏ ਆ।
ਹਮ।
ਪਲੱਸ ਲੈਕਸ ਕਾਟਨ।
ਇਸ ਤਰ੍ਹਾਂ ਚ
ਉਹ ਵੱਡੇ ਸਾਈਜ਼, ਵੱਡੀ ਏਡੀ ਹੈ ਨਾ।
ਇਹ ਐਂਡ ਤੇ ਪਸੰਦ ਕਰਾਵਾਂਗੇ ਇਹਨਾਂ ਨੂੰ।
ਸੂਟ ਨਹੀਂ ਪਸੰਦ ਆਉਂਦੇ, ਅੱਜ ਚਾਰ ਪੰਜ ਦੁਕਾਨਾਂ ਫਿਰੀਆਂ। ਗੁੜੀਆ ਵਾਸਤੇ ਸੂਟ ਮਿਲਿਆ ਨਹੀਂ, ਜਿਹੋ ਜਿਹੀ ਚੀਜ਼ ਆਪਾਂ ਚਾਹੁੰਦੇ ਉਹ ਚੀਜ਼ ਮਿਲੀ ਨਹੀਂ ਹੈਗੀ, ਤੇ ਹੁਣ ਘਰ ਨੂੰ ਚੱਲੇ ਆ ਵਾਪਸ।
ਬੜਾ ਸੋਹਣਾ।
ਦੇਖਦੇ ਗੁਰਦਾਸਪੁਰ ਰੋਡ ਤੇ ਦੇਖਦੇ, ਉੱਥੋਂ ਦੇਖ ਲੈਂਦੇ ਆ ਵੀ ਲੈ ਲੈਂਦੇ ਆ ਵੀ, ਇੱਥੋਂ ਦੀ ਗੱਲ ਨਹੀਂ ਬਣ ਰਹੀ।
ਥੱਕ ਗਏ। ਇਸ ਤਰ੍ਹਾਂ ਕੁਛ।
ਹੁਣ ਗੁਰਦਾਸਪੁਰ ਰੋਡ ਤੇ ਆਏ ਦੇਖਣ ਵਾਸਤੇ। ਅਜੇ ਆਹ ਸੂਟ ਦਿਖਾਇਆ ਕਿ ਪਹਿਲਾਂ ਹੀ।
ਬੜੇ ਥੱਕ ਗਏ ਹਾਂ।
ਅਸੀਂ ਤਾਂ ਫਿਰ ਥੱਕ ਗਏ ਅੱਜ, ਕਿ ਨਹੀਂ?
ਹਮ।
ਥੱਕ ਗਏ ਘੁੰਮ ਘੁੰਮ ਕੇ, ਨਾ ਕੋਈ ਸੂਟ ਪਸੰਦ ਆਇਆ ਨਾ ਕੋਈ ਗੱਲ ਨਾ ਬਾਤ, ਤੇ ਮੈਂ ਕਿਹਾ ਹੁਣ ਢਿੱਡ ਤੇ ਭਰੀਏ, ਕੁਲਚਾ ਲੱਗੇ ਆ ਖਾਣ। ਇਹ ਕੀ ਆ ਓਏ, ਉਹ ਵੇਂਦੀ ਕਿਤੇ ਬਸ ਵੀ ਦੋ ਦੋਨੇ ਰਿਲੇ ਹੁੰਦੇ ਸੀ। ਐਵੇਂ ਖੱਪ ਤੱਪ ਕੇ ਆ ਗਏ, ਮਿਲਿਆ ਮਿਲਿਆ ਸੂਟ ਕੋਈ ਪਸੰਦ ਹੀ ਨਹੀਂ ਆਇਆ, ਵੈਰਾਈਟੀ ਨਹੀਂ, ਪਤਾ ਨਹੀਂ ਕੀ ਹੋ ਗਿਆ ਜਿੱਦਾਂ ਸਾਰੇ ਬਾਜ਼ਾਰ ਦੇ ਵਿੱਚ ਹੀ।
ਜੀਭ ਬਾਹਰ ਕੱਢਦੀ ਨਾਲ।
ਹੈ ਹਰਗੁਣ, ਕਿੱਦਾਂ ਸੀ?
ਹਾਏ, ਤੀਲਾ ਨਹੀਂ ਪਾਉਣਾ ਇਹਨੂੰ, ਸੁੱਟ ਦੇ।
ਹੈ ਬੋਲ ਕਰ ਦਬ।
ਹਰਗੁਣ ਬੋਲੀ। ਵੇਖ, ਜੀਭ ਵੀ ਬਾਹਰ ਕੱਢ ਥੁੱਕ।
ਪਤਾ ਨਹੀਂ ਕੀ ਬੋਲਦੀ ਇਹ, ਕਿਹੜੀ ਭਾਸ਼ਾ ਬੋਲਦੀ, ਕਿਹਨੂੰ ਸਮਝ ਆ ਤੇ ਜ਼ਰੂਰ ਦੱਸਿਓ। ਅਰਬੀ ਤਾਂ ਨਹੀਂ ਬੋਲਣ ਦੀ ਕਿਤੇ, ਜਿਹੜੀ ਦੁਬਈ 'ਚ ਚੱਲਦੀ। ਫੋਨ ਲਾ ਲਿਆ ਕਿਸੇ ਨੂੰ।
ਫੋਨ ਲਾ ਦੇ ਕੇ ਆ ਜਾਓ।
ਹੇ ਆ ਜਾ, ਕਹੋ ਆ ਜਾਓ।
ਕਿ ਕਿੱਥੇ ਹੋ ਬੋਲ।
ਫੋਨ ਲਾ ਕੇ ਕਹੋ ਕਿੱਥੇ ਜੇ। ਹੁਣ ਵੇਖਿਓ ਕਿਤੇ ਡਰਦੀ ਜੀ, ਇੱਕ ਮਿੰਟ ਵੇਖਿਓ। ਹਾਏ ਬਿੱਲੀ ਆ ਗਈ, ਬਿੱਲੀ ਆ ਗਈ, ਬਿੱਲੀ ਆ ਗਈ, ਹਾਏ ਬਿੱਲੀ ਆ ਗਈ, ਬਿੱਲੀ ਆ ਗਈ, ਹਾਏ ਆ ਗਈ। ਵੇਖਿਆ ਡਰੀ ਗਈ ਪੂਰੀ। ਵੇਖਿਆ, ਮੈਂ ਤਾਂ ਕਹਿੰਦਾ ਵੀ ਫੈਵਰ ਖੜਕਾ ਦੋ ਬਸ, ਤੇ ਐਂ ਡਰਦੀ ਪੂਰੀ, ਇੱਕ ਵਾਰੀ ਕੱਢੀ ਛੇਤੀ ਦੌੜੀ ਆ। ਘਰ ਦੇ ਉੱਪਰ ਹੈ ਤਾਂ ਮੈਂ ਬਣਾਉਣ ਲੱਗਾ ਚਾਹ, ਤੇ ਹੁਣ ਮੈਂ ਗੋਭੀ ਦੇਖ ਲਈ, ਮੈਂ ਕਿਹਾ ਚਲੋ ਗੋਭੀ ਹੈਗੀ ਤੇ ਪਕੌੜੇ ਕੱਢ ਲੈਂਦੇ ਆ। ਸੰਦੀਪ ਤੇ ਮੰਮੀ ਉੱਪਰ ਨੇ, ਤੇ ਦੇਖਦੇ ਮੈਂ ਕਿਵੇਂ ਦੇ ਕੱਢਦਾ ਪਕੌੜੇ, ਸਹੀ ਨਿਕਲਦੇ ਜਾਂ ਨਹੀਂ ਨਿਕਲਦੇ, ਟਰਾਈ ਕਰਨ ਲੱਗਾ ਆ। ਇੱਧਰ ਵੇਸਣ ਇਦਾਂ ਦਾ ਲਾਇਆ ਤੇ ਕੋਈ ਇਦਾਂ ਦਾ ਵੇਸਣ ਆਪਣੇ ਕੋਲ ਇਹ ਵੀ ਚੰਬੜਿਆ ਤਾਂ ਨਹੀਂ ਚੰਗੀ ਤਰ੍ਹਾਂ, ਪਾਣੀ ਲੱਗਦਾ ਜ਼ਿਆਦਾ ਪੈ ਗਿਆ, ਪਰ ਹੁਣ ਚਲਾ ਦੇਣਾ ਕੰਮ। ਹੁਣ ਬਸ ਵੇਸਣ ਮੁੱਕ ਗਿਆ, ਹੁਣ ਜੋ ਹੈਗਾ ਠੀਕ ਆ ਬਸ ਬਸ। ਗੋਭੀ ਵੀ ਅਸਲ 'ਚ ਨਾ ਉਹ ਪੁਰਾਣੀ ਜਿਹੀ ਨਹੀਂ ਜਿੱਦਾਂ ਹੋ ਜਾਂਦੀ, ਉਹ ਸੀਗੀ ਆਪਣੇ ਕੋਲ, ਕਾਫੀ 3-4 ਦਿਨ ਹੋ ਗਏ ਤੇ ਫੁੱਲ ਮੁਰਝਾ ਜੇ ਗਏ ਜਿੱਦਾਂ ਗੋਭੀ ਦੇ, ਉਹ ਉੱਦਾਂ ਦੀ ਇਹ ਗੋਭੀ ਵੀ ਹੋਈ ਪਈ, ਤਾਂ ਹੀ ਮੈਂ ਕਿਹਾ ਪਕੌੜੇ ਕੱਢ ਲੈਂਦਾ ਇਹਦੇ। ਇੱਦਾਂ ਕਰਕੇ ਵੇਸਣ ਲੱਗੇ ਨਾ ਫੇਰ ਆ। ਐਵੇਂ ਦੇ ਨਿਕਲੇ ਨੇ। ਨਮਕ ਚੈੱਕ ਕਰਕੇ ਦੇਖਦੇ ਹਾਂ ਕਿੱਦਾਂ ਆ ਭਲਾ, ਸਹੀ ਆ। ਟਾਈਮ ਹੀ ਬੜਾ ਲੱਗਣ ਦਿਆ ਤੇ ਨਮਕ ਘੈਂਟ ਆ। Deep Matharu ਸਾਹਿਬ ਹੁਣੀ ਕਾਮਯਾਬ ਹੋ ਗਏ ਨੇ, ਪਰ ਸੇਕ ਨਹੀਂ ਲੱਗਣ ਦਿਆ ਜੀ। ਆ ਕੰਮ ਸਲੋ ਹੈ ਆਪਣਾ। ਮੰਮੀ ਨੇ ਆਖਣਾ ਚਾਹ ਬੜੇ ਚਿਰ ਦੀ ਇਹਨੇ ਧਰੀ, ਮੈਂ ਚਾਹ ਲਾ ਕੇ ਇੱਧਰ ਰੱਖ ਦਿੱਤੀ ਹੈ ਜੀ। ਮੈਂ ਆਪ ਨੀ ਦੁੱਧ ਪਾਇਆ, ਮੈਂ ਕਿਹਾ ਮੁੜ ਕੇ ਹੋਰ ਤਰ੍ਹਾਂ ਦੀ ਹੋ ਜਾਣੀ ਹੈ। ਲੈ ਵੀ ਚਾਹ ਬਣ ਗਈ ਆਪਣੀ, ਹੁਣ ਚੱਲੇ ਉੱਪਰ ਲੈ ਕੇ। ਹਾਂ। ਫੜ, ਹੱਥ ਥੱਕ ਗਿਆ ਮੇਰਾ।
ਆਏ ਨੀ ਵਿਚਾਰਾ ਪਕੌੜੇ ਕੱਢ ਕੇ ਲਿਆਇਆ ਬਾਊ ਜਿਹਾ।
ਵੱਜੇ ਗੋਡੇ ਥੱਲੇ ਹੁਣ।
ਲੈ ਸੋਫਾ। ਹਾਏ ਨੀ ਕਿਤੇ ਗੋਡਾ ਮਲਿਆ ਹੀ ਨੀ ਕਿਤੇ ਗੋਡੇ।
ਐ ਨਾਲ ਹੀ ਘੁੰਮ ਗਈ ਆ। ਆਈ ਪਕੌੜੇ, ਪਾਪਾ ਪਕੌੜੇ ਕੱਢ ਕੇ ਲਿਆਇਆ। ਪਾਪਾ ਕਾਕਾ ਨਹੀਂ।
ਕਾਕਾ ਸੇ ਕਾਕਾ ਇਹ ਤੂੰ ਆ ਮੇਰਾ, ਤੂੰ ਮੇਰਾ ਕਾਕਾ ਆ ਨਾ? ਹੈ ਹਰਗੁਣ ਕਿ ਮੈਂ ਆਵਾਂ ਕਾਕਾ?
ਲੈ ਸਾਰਾ ਖਾ ਲਾ।
ਹਾਏ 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 ਹਾਏ। ਡਾਂਸ ਵੇ ਕਰਦੀ, ਜਦੋਂ ਲੂਣ ਵਾਲੀ ਚੀਜ਼ ਮੂੰਹ 'ਚ ਪੈਂਦੀ ਨਾ ਤਾਂ ਖੁਸ਼ ਬੜੀ ਹੁੰਦੀ ਏ, ਹਨਾ? ਮਿੱਠੇ ਦੇ ਨਾਲ ਨਹੀਂ ਹੁੰਦੀ।
ਮਿੱਠੀ ਨਹੀਂ ਖਾਂਦੀ।
ਹਾਂਜੀ ਹਰਗੁਣ, ਕਿੱਦਾਂ ਆ? ਆ ਕੀ ਖਾਦਾ?
ਕੁਰਸੀ ਲੈ ਲਓ ਤੁਸੀਂ।
ਕੀ ਖਾਦਾ?
ਹੁਣ ਨਹੀਂ ਧੁੱਪੇ ਬਹਿਣ ਦੇ ਤਾਂ ਬੜੀ ਗਰਮੀ ਲੱਗਦੀ ਯਾਰ ਹੁਣ ਤੇ ਹੈਂ।
ਹੂੰ। ਪਰ ਮੈਨੂੰ ਤੇ ਲੱਗੀ ਨੀ ਅੱਜ ਸਾਰਾ ਦਿਨ। ਅੱਗੇ ਲੱਗਦੀ, ਅੱਜ ਨਹੀਂ ਲੱਗੀ, ਪਤਾ
ਸਰੀਰ ਸਰੀਰ ਦਾ ਹਿਸਾਬ ਕਿਤਾਬ ਹੋ ਜਾਂਦਾ ਹੁਣ, ਮਤਲਬ ਸਾਡੇ ਵਰਗਿਆਂ ਨੂੰ ਲੱਗਦੀ ਹੈ।
ਨੀ। ਕੱਲ ਪੀੜ,
ਹਾਂ, ਬਜ਼ੁਰਗ ਬੰਦਾ ਜਿਹੜਾ ਨੇ ਉਹ ਵੀ ਬਹੂਗਾ, ਉਹਨੂੰ ਨਹੀਂ ਲੱਗੂਗੀ।
ਕੱਲ ਦਾ ਉਹ ਦਰਦ ਦੇ ਨਾਲ ਨਾ ਮੈਨੂੰ ਬੁਖਾਰ ਜਿਹਾ ਲੱਗਦਾ ਸੀ ਜਦੋਂ ਮੈਂ ਗਈ ਸੀ ਕੱਲ। ਤੇ ਜਦੋਂ ਮਤਲਬ ਉਹ ਦਰਦ ਜਿਹੀ ਹਟੀ, ਉਹਨਾਂ ਹੀਟ ਹੂਟ ਦਿੱਤੀ।
ਉਹ ਪੱਟੀ ਜੀ ਕਿੱਦਾਂ ਹਟ ਗਈ ਹੁਣ ਚੂਹਣੋਂ?
ਹਾਂ, ਹੁਣ ਹਟ ਗਈ, ਅਜੇ ਪੈਂਦਾ ਮਾੜਾ ਮਾੜਾ ਰਾਤ।
ਗੱਡੀ ਹੁਣੇ ਅਜੇ ਸਾਫ਼ ਕੀਤੀ, ਬੜਾ ਮੰਦਾ ਹਾਲ ਸੀਗਾ। ਮੈਂ ਕਿਹਾ ਵਿਆਹ ਜਾਣਾ, ਥੋੜ੍ਹੀ ਬਹੁਤੀ ਸਾਫ਼ ਕਰ ਦਈਏ। ਕੱਢੀ ਨਹੀਂ ਮੈਂ ਫਰੋਕ ਹਰਗੁਣ ਦੀ
ਕੱਢਣੀ ਆ।
ਕੱਢਣੀ ਆ। ਆਪਾਂ ਨੂੰ ਯਾਦ ਆਇਆ ਵੀ ਵੱਡੀ ਦੀਦੀ ਹੁਣਾਂ ਨੇ ਤੇ ਮੰਮੀ ਹੁਣਾਂ ਨੇ ਕਾਫੀ ਮਤਲਬ ਕੱਪੜੇ ਦਿੱਤੇ ਸੀਗੇ ਉਦੋਂ, ਫਰੋਕ ਵਗੈਰਾ, ਹੋਰ ਕਿੰਨੇ ਕੱਪੜੇ ਹੈਗੇ ਨੇ ਤੇ ਦੇਖਣਾ ਆ। ਹੋਰ ਵੀ ਰਿਸ਼ਤੇਦਾਰਾਂ ਨੇ ਦਿੱਤੇ ਸੀ, ਜੇ ਉਹਨਾਂ ਦੇ ਵਿੱਚੋਂ ਸੈਟਲਮੈਂਟ ਬੈਠਾ, ਜੇ ਕੋਈ ਵੱਡੇ ਸੀਗੇ ਪਹਿਲਾਂ ਤਾਂ ਉਹ ਤਾਂ ਨਹੀਂ ਪਾਈਆਂ ਆਪਾਂ, ਜੇ ਹੁਣ ਪੂਰੇ ਆ ਗਏ ਤਾਂ ਫਿਰ ਉਹਨਾਂ 'ਚ ਦੇਖਦੇ ਕੋਈ ਨਾ ਕੋਈ ਪਾ ਲੈਂਦੇ ਆ। ਆਪਾਂ ਨੂੰ ਯਾਦ ਹੀ ਨਹੀਂ ਵੀ ਆਪਾਂ ਬਾਜ਼ਾਰ 'ਚ ਭੱਜੇ ਫਿਰਨ ਡੇ ਆ।
ਹਾਲੇ ਸਟਾਕ ਨਹੀਂ ਨਾ ਆਇਆ ਉਹਨਾਂ ਕੋਲ ਤਾਂ
ਨਾਲੇ ਪਤਾ ਕੀ ਚੱਕਰ ਆ ਵੀ ਜ਼ਿਆਦਾ ਦਿੱਕਤ ਪਤਾ ਕਿਹੜੀ ਆ ਰਹੀ ਹੈ ਇਸ ਟਾਈਮ? ਕਹਿੰਦੇ ਵੀ ਨਾ ਅਜੇ ਆਪਣੇ ਕੋਲ ਸਰਦੀਆਂ ਦਾ ਸਟਾਕ ਹੈਗਾ, ਨਾ ਆਪਣੇ ਕੋਲ ਗਰਮੀਆਂ ਦਾ ਹੈ। ਅਜੇ ਮਤਲਬ ਜਿਹੜਾ ਪਹਿਲਾਂ ਪੁਰਾਣਾ ਹੈਗਾ ਕਹਿੰਦੇ ਉਹੀ ਆਪਾਂ ਸੇਲ ਕਰ ਰਹੇ ਹਾਂ, ਮਗਰੋਂ ਅਜੇ ਮਾਲ ਆ ਹੀ ਨਹੀਂ ਰਿਹਾ। ਤੇ ਇਸ ਕਰਕੇ ਫਿਰ ਵਰਾਇਟੀ ਨਹੀਂ ਹੈਗੀ ਵੀ। ਮੁੜ ਕੋਲ ਤੁਸੀਂ ਆਖਣਾ ਵਰਾਇਟੀ ਤੇ ਇੰਨੀ ਵੇਖ ਕੇ ਲੈ ਕੇ ਆਉਣੀ ਆ, ਮੁੜ ਕੋਲ ਉਹ ਵਰਾਇਟੀ ਫਰੋਕਾਂ ਆ ਗਈਆਂ, ਜੀਨ ਆ ਗਈਆਂ ਤੇ ਸਾਈਜ਼ ਵੀ ਪ੍ਰੋਪਰ ਨਹੀਂ ਮਿਲਦੇ।
ਨਾਲੇ ਸਾਈਜ਼ ਨਹੀਂ ਮਿਲਿਆ, ਪ੍ਰੋਪਰ ਸਾਈਜ਼ ਨਹੀਂ ਮਿਲਿਆ ਨਾ।
ਜਿਹੜਾ ਕੋਈ ਸਾਨੂੰ ਪਸੰਦ ਆਉਂਦਾ ਹੈ ਉਹ ਫਿਰ ਸਾਈਜ਼ ਵਿੱਚ ਫਰਕ ਹੁੰਦਾ ਹੈ, ਸਾਈਜ਼ ਨਹੀਂ ਆਉਂਦਾ ਵੀ। ਆਹ ਚੱਕਰ ਥੋੜ੍ਹਾ ਜਿਹਾ ਪੈ ਗਿਆ ਵਾ। ਤੇ ਅੱਜ ਆਪਣੇ ਵੱਲ ਬਣ ਰਹੇ ਨੇ ਮੂੰਗਰੇ। ਇਹ ਕਿਹਨੂੰ ਕਿਹਨੂੰ ਪਤਾ ਮੂੰਗਰੇ ਦੀ ਸਬਜ਼ੀ ਬਾਰੇ?
ਆ ਆਈ ਨਾ
ਆਹ ਵੇਖੋ ਡੈਡੀ ਜੀ ਕਿੰਨਾ ਪਿਆਰਾ ਸੂਟ ਯਾਰ, ਹਨਾ?
ਬਹੁਤ ਵਧੀਆ।
ਆਇਆ ਨਾ।
ਬੜਾ ਵਧੀਆ। ਇਹਦੇ ਨਾਲ ਡੈਡੀ ਜੀ ਗਰਮੀ ਅੰਦਰ ਪਾ ਦਾਂਗੇ ਤੇ
ਸ਼ਰਾਰਾ ਕਿੱਡਾ ਕੁ?
ਸ਼ਰਾਰਾ ਵੀ ਠੀਕ ਹੈ।
ਉਹ ਹਨਾ ਬੜਾ ਵਧੀਆ ਵੇਲੇ ਬਣ ਗਈ ਗੱਲ।
ਬੜਾ ਵਧੀਆ। ਹੂੰ।
ਇਹਨੂੰ ਤੇ ਹੁਣ ਹੁਣ ਆਉਣਾ ਸਗੋਂ, ਆ ਵੇਖ ਲਿਆ ਚੰਗੀ
ਉਹਨਾਂ ਨੇ ਬਹੁਤ ਵਧੀਆ।
ਜੈਸਵਾਲ ਨੇ ਚੰਗੀ ਅੱਗ ਕੱਢੀ ਫਿਰ ਹੈਂ।
ਆ ਵੀ ਆ ਫਰੋਕ ਵੀ।
ਹੋ ਗਿਆ, ਲੋਟ ਹੋ ਗਿਆ।
ਚਿੱਟੀ ਤੇ ਆ ਸਕਦਾ ਵਾ।
ਮੈਂ ਇਹਦੇ ਥੱਲੇ ਬਲੈਕ ਪਾ ਲਾਂਗੀ ਹਾਈ ਨੈਕ।
ਹਾਈ ਨੈਕ ਕਿ ਵਾਈਟ ਹਾਈ ਨੈਕ ਹੈਗੀ ਇਹਦੇ ਕੋਲ, ਆਹੋ ਉਹ ਪਾ ਦਿਓ।
ਇਹਦੇ ਥੱਲੇ ਬਲੈਕ ਪਾ ਲਾਂਗੇ ਤੇ ਵਾਈਟ
ਆਊਟ ਹੋ ਗਿਆ ਇੱਕ ਹੋਰ।
ਹੈਗੀ ਬਲੈਕ।
ਉਹ ਹੋਵੇ ਨਾ ਕਿਤੇ ਚੁੰਨੀ ਜਚੇਗੀ।
ਕੀ ਆ?
ਚੁੰਨੀ।
ਚੁੰਨੀ ਕਿੱਥੋਂ ਉਹਨੇ ਲੈਣੀ ਹੈ ਜੇ?
ਚੁੰਨੀ ਚੁੰਨੀ ਤੇ ਆਪ।
ਹਾਂ, ਦੇ ਕੇ ਤੇ ਪਿੱਛੋਂ ਗੰਢ ਮਾਰ ਦਾਂਗੇ ਚੁੰਨੀ।
ਆਹੋ।
ਪਰ ਉਹਨੇ ਲਾਹ ਕੇ ਸੁੱਟ ਦੇਣੀ। ਚਲੋ ਕੋਈ ਨਹੀਂ, ਚੁੰਨੀ ਲੈਣ ਜੋਗੀ ਹੋ ਜੇ ਬਸ, ਕਿ ਨਹੀਂ?
ਆਹੋ।
ਆਹ ਕੀ ਹੈ ਵੀ ਨਾਲ ਸ਼ਰਾਰਾ ਜਿਹਾ ਹੀ
ਉੱਠਦੀ ਆ ਨਾ ਫਿਰ ਪਾ ਕੇ ਵੇਹਨੀ ਮੈਂ। ਹੈ।
ਸ਼ਰਾਰਾ ਵਾ।
ਸ਼ਰਾਰਾ ਵਾ ਕੇ
ਹਨਾ। ਲੈ ਝੜ ਗਿਆ ਇੱਕ ਹੋਰ।
ਆਏ ਨਾ ਇਹਨੂੰ ਪੂਰਾ ਆਉਣਾ ਵੇ।
ਮੈਂ ਪਹਿਲਾਂ ਆਉਂਦਿਆਂ ਪੁੱਛ ਲਿਆ। ਮੈਂ ਫੇਰ ਤੇ ਚੇਤਾ ਭੁੱਲ ਗਿਆ, ਮੈਂ ਵੇਖਣ ਡਿਆ ਵੀ ਡੇਰੇ ਪਾਣੀ ਸ਼ਾਇਦ ਸੱਚੀ।
ਕੀ ਹੈ?
ਮੈਂ ਤੇਰੀ ਮਾਂ ਆਂਦੀ ਇਹ ਹਲਦੀ ਉੱਤੇ ਰਹਿ ਗਈ, ਮੈਂ ਉੱਦਾਂ ਪੁੱਛ ਲਿਆ ਸੰਦੀਪ ਨੂੰ ਆਉਂਦੇ।
ਤੇ ਤੁਸੀਂ ਤੇ ਫਿਰ ਉਹਦਾ ਧਿਆਨ ਫਿਰ ਜੇ ਤੁਹਾਨੂੰ ਪਤਾ ਤੇ ਤੁਸੀਂ ਤੇ ਫੇਰ ਤਾਂ ਵੇਖੀ ਜਾਂਦੇ।
ਸੰਦੀਪ ਉਹ ਪਰ ਮੈਨੂੰ ਖਿਆਲ ਭੁੱਲ ਗਿਆ, ਮੈਂ ਕਿਹਾ ਸ਼ਾਇਦ ਸੰਦੀਪ,
ਡੈਡੀ ਕਹਿੰਦੇ ਐ ਕਰਕੇ ਵੇਖ। ਹਾਂ,
ਹਾਂ,
ਮੈਂ ਹੋ ਸਕਦਾ ਸੰਦੀਪ।
ਛੇਤੀ ਨਾਲ ਵੇਖਿਆ।
ਹੁਣ ਸੂਟ ਸਾਟ ਪ੍ਰੈਸ ਹੋਣੇ ਸ਼ੁਰੂ ਹੋ ਗਏ ਆ।
ਆਹੋ।
ਮੇਰਾ ਕੋਟ ਪੈਂਟ ਤਾਂ ਕੱਢਿਆ ਨਹੀਂ ਅਜੇ। ਆਹ ਹਾਂ ਚੱਲ ਜਾਣਾ ਹੀ, ਹਾਂ ਹਾਂ ਚੱਲ ਜਾਣਾ ਹੀ ਆ ਜਿਹੜਾ ਵਾ।
ਆਹੋ, ਇਹ ਠੀਕ ਹੀ ਜ਼ਿਆਦਾ।
ਠੀਕ ਆ, ਕਿਉਂਕਿ ਉਹ ਬਹੁਤਾ ਮੋਟਾ ਹੈ ਯਾਰ, ਉਹ ਨਹੀਂ ਸਹੀ ਬੰਬੈਂਦਾ ਵੀ। ਆਹ ਠੀਕ ਆ, ਆਹ ਆਣਾ।
ਆਹੋ।
ਹੁਣੇ ਲੈਣਾ ਹਾਸਾ ਹੀ ਪਿਆ ਕਰ। ਮੈਂ ਨਾ ਇਹ ਡੈਡੀ ਨੂੰ ਕਹਿੰਦੀ, ਡੈਡੀ ਜੀ, ਤੁਹਾਨੂੰ ਇਹ ਸੂਟ ਜਿਹੜਾ ਤੁਸੀਂ ਸਫਾਰੀ ਸੂਟ ਸਵਾਇਆ ਸੀ ਤੇ ਉਹ ਪਾ ਲਿਓ ਤੁਸੀਂ ਕੱਲ ਵਿਆਹ ਤੇ। ਤੇ ਮੈਨੂੰ ਲੱਗਾ ਖਣੀ ਕਹਿੰਦੀ ਡੈਡੀ ਜੀ ਸਫਾਰੀ ਸੂਟ ਪਾ ਲਿਓ, ਤੇ ਮੈਂ ਕਿਹਾ ਸਫਾਰੀ ਹੁੰਦਾ ਕਿ ਸਫਾਰੀ ਹੁੰਦਾ? ਕਹਿੰਦੀ ਸਫਾਰੀ, ਸਫਾਰੀ ਹੁੰਦਾ। ਚਲੋ ਠੀਕ।
ਉਧਰੋਂ ਬੈੱਡ ਸ਼ੀਟ ਲਿਆਓ ਤੇ ਉਹ ਵੀ ਵਿਛਾ ਦਈਏ, ਚੇਂਜ ਕਰ ਦਈਏ।
ਉਹ ਰਹਿਣ ਦੇਗਾ ਉਹ, ਹੁਣ ਉਹ ਪਰਸੋਂ ਚੇਂਜ ਕਰੀ।
ਨਹੀਂ, ਮੈਂ ਹੁਣੇ ਕਰ।
ਕਰਦੇ ਰਹੋ ਫਿਰ। ਐਡਾ ਤਗੜਾ ਗੱਦਾ ਦੇ ਅੰਤਰੀ ਚੁੱਕਣੀ ਬੜੀ ਔਖੀ ਹੈ।
ਜਾਓ ਲੈ ਕੇ ਆਉਣਾ।
18 ਕੁ ਦੇ ਥੱਲੇ ਦੇ ਕੱਪੜੇ ਪਾਏ ਆ ਤੇ ਬੰਦ ਕੀ ਹੋਵੇ ਕੋਟ ਹੈ।
ਹਾਂ, ਸੋਹਣਾ ਲੱਗਾ ਨਾ।
ਲੈ ਵੀ ਬਹਿ ਜਾ ਬਹਿ ਜਾ ਕਰਾਤੀ ਨਹੀਂ, ਕੱਲ ਵਾਸਤੇ ਡਰੈਸ ਬਣ ਰਹੀ ਆ।
ਪਰ ਤੁਹਾਡੇ ਤੇ ਇਹੋ ਜਿਹਾ ਕਲਰ।
ਕੋਈ ਗੱਲ ਨਹੀਂ, ਫੇਰ ਕੀ ਆ, ਪਿਓ ਪੁੱਤ ਆਖਣਗੇ ਵੀ ਇੱਕੋ ਜਿਹੇ ਬਣ ਕੇ ਆਏ ਆ ਹੈਂ। ਉਹ ਆਖਣਗੇ ਪਿਓ ਪੁੱਤ ਕਿਸੇ ਰੰਗ ਚ ਡਿੱਗ ਕੇ ਆਏ।
ਚਲੋ ਹੁਣ ਚਲੋ।
ਲੈ ਬਹਿ ਜਾ ਬਹਿ ਜਾ ਕਰਾਤੀ ਨਹੀਂ ਡੈਡੀ, ਫੁੱਲਾਂ ਵਾਲੀ ਪਾਲਾ
ਕੀ ਅੰਗਰੇਜ਼ੀ ਚ ਆਂਦੇ ਹੁੰਦੇ ਆ, ਡਿਫੈਕਟ ਹੋ ਗਿਆ।
ਹੈ। ਸਿਲੈਕਟ ਡਿਫੈਕਟ ਕਹਿੰਦੀ, ਕੀ ਆਖਿਆ ਸੀ?
ਸਿਲੈਕਟ ਹੋ ਗਿਆ। ਡਿਫੈਕਟ।
ਡਿਫੈਕਟ ਦਾ ਮਤਲਬ ਖਰਾਬ।
ਡਿਫੈਕਟ ਹੁੰਦਾ ਵੀ ਖਰਾਬ ਹੋ ਗਿਆ।
ਆਹ, ਖਰਾਬ ਹੋ ਗਿਆ ਡਿਫੈਕਟ ਮੁੱਕ ਨਿਕਲ ਗਿਆ।
ਹਾਂ, ਡਿਫੈਕਟ ਮਤਲਬ ਕੋਈ ਪੀਸ ਖਰਾਬ ਨਿਕਲਿਆ।
ਹਾਂ, ਇਹ ਮੈਨੂੰ ਪਤਾ ਵਾ।
ਹਾਂ, ਇਹਦੇ ਵਿੱਚ ਮੰਮੀ ਹੋਰ ਵੀ ਕੋਟ, ਹੋਰ ਕਿਹੜੇ ਕਲਰ ਦਾ ਭਲਾ ਕੋਟ ਹੈ ਡੈਡੀ ਕੋਲ?
ਹੁਣ ਕਮਾਂਡਰ ਬਣ ਗਈ ਕਿ
ਇਹੋ ਹੀ ਆ ਬਾਕੀ
ਨਹੀਂ ਨਹੀਂ ਨਹੀਂ,
ਹਰਿਆ ਹੈਗਾ ਇੱਕ ਮਹਿੰਦੀਆ ਜਿਹਾ।
ਗੱਡੀਆਂ ਵਾਲਾ।
ਹਾਂ ਹੈਗਾ ਆ ਇੱਕ ਹੋਰ।
ਹਰਿਆ ਜਿਹਾ ਤੇ ਆ।
ਹਾਂ, ਹਰਿਆ ਵੀ ਹੈਗਾ ਆ। ਮੈਂ ਆਹ ਵਾਲਾ ਕੋਟ ਪਾ ਲਾਂਗਾ, ਇਹਦੇ ਨਾਲ ਵੇਖ ਲਾਂਗੇ ਵਾਸਕਟ ਵਾਲੀ ਪਾਉਣੀ ਪਾ ਲਾਂਗੇ, ਨਹੀਂ ਤੇ ਗਰਮੀ ਬੜੀ ਹੈ ਵੀ। ਲੈ ਜਾਵਾਂਗੇ ਨਾਲ, ਜੇ ਲੋੜ ਪਈ ਪਾ ਲਾਂਗੇ, ਨਹੀਂ ਤੇ ਫਿਰ ਉਤਾਰ ਦਾਂਗੇ। ਆਹ ਵੀ ਸਹੀ ਲੱਗਾ ਹੋਇਆ ਕਿਉਂਕਿ ਪੱਗ ਇਹੀ ਬੰਨਣੀ ਮੈਂ। ਗੁੜੀਆ ਵੇਖੋ ਕਿੱਦਾਂ ਡੈਡੀ ਜੀ ਦੇ ਨਾਲ ਲੱਗ ਕੇ ਸੁੱਤੀ ਹੈ। ਮੰਮੀ ਜੀ ਡੈਡੀ ਜੀ ਦਾ ਕੋਟ ਪ੍ਰੈਸ ਕਰ ਰਹੇ। ਵਾਕਿਆ ਵੈਸੇ ਕੋਟ ਜਿਹੜੇ ਮੇਰੇ ਤੇ ਡੈਡੀ ਜੀ ਦੇ ਲਗਭਗ ਸੇਮ ਹੀ ਨੇ, ਥੋੜਾ ਫਰਕ ਆ, ਜ਼ਿਆਦਾ ਨਹੀਂ, ਥੋੜਾ ਜਿਹਾ ਫਰਕ ਆ। ਵੈਸੇ ਮੇਰੇ ਇਹ ਆ ਵੀ ਥੋੜਾ ਜਿਹਾ ਆਹ ਵਾਲਾ ਕਲਰ ਵਿੱਚ ਆ ਜਾਂਦਾ, ਕਰੀਮ ਜਿਹਾ ਕਲਰ ਹੈ। ਵੇ ਆ ਤੇਰੇ ਐ ਨਹੀਂ, ਖਲੋ ਜਾ, ਆਈ ਆਈ ਆਈ, ਖਲੋ ਇੱਥੇ ਪੁੱਤ, ਖਲੋ।
ਚਲੋ ਉਧਰ ਨੂੰ ਪਾਪਾ ਜੀ ਦੇ। ਚਲੋ ਚਲੋ ਚਲੋ।
ਆਈ ਨਹੀਂ ਕਿਤੇ ਮੇਰੇ ਚੋਣਾ ਬੱਗਾ। ਚਲੋ ਗਿੱਧਾ ਪਾ ਦੋ, ਗਿੱਧਾ ਪਾ ਦੋ।
ਗਿੱਧਾ ਗਿੱਧਾ ਪਾਓ।
ਉਹ ਤੇਰੀ ਡਿੱਗ ਗਿਆ, ਉਹ ਡਿੱਗ ਗਈ। ਚਲੋ ਖਲੋਵੋ ਫੇਰ, ਖਲੋ। ਓ ਬੱਲੇ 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 ਬੱਲੇ, ਮੇਰਾ ਪੁੱਤ ਓਏ, ਮੇਰਾ ਪੁੱਤ।
ਗਿੱਧਾ ਪਾ।
ਆਏ ਨੀ ਕਿਤੇ ਸੋਹਣਾ ਰਾਜਾ। ਓਏ ਤੇਰੀ ਰਾਜਾ ਡਿੱਗ ਗਿਆ ਓਏ, ਕਿੰਨੀ ਖੁਸ਼ ਹੋਈ।
ਖੁਸ਼ੀਆਂ ਮਨਾਓ। ਇੱਧਰ ਨੂੰ ਤੂੰ ਕਿਉਂ ਪਾਉਂਦੀ ਵੇਖ।
ਆਈ ਨਹੀਂ, ਆਈ ਨੀ, ਉਹ ਤੇਰੀ, ਉਹ ਤੁਰ ਪਈ, ਤੁਰ ਪਈ, ਉਹ ਅੱਜ ਬੱਲੇ ਤੁਰੀ ਓਏ, ਤੁਰੀ। ਉਹ ਕਿੰਨੀ ਉਹ ਵੇਖਿਆ ਅੱਜ ਤੁਸੀਂ ਲਾਈਵ ਵੇਖ ਲਿਆ, ਮੇਰੀ ਗੁੜੀਆ ਤੁਰੀ ਅੱਜ। ਬੱਲੇ ਬੱਲੇ, ਮੇਰੀ ਗੁੜੀਆ ਅੱਜ ਤੁਰੀ ਹੈ ਲਾਈਵ, ਹਨਾ?
ਆ
ਉਹ ਵਾਹ ਵੀ ਵਾਹ। ਚਲੋ ਫੇਰ ਖਲਵੋ, ਫੇਰ ਖਲਵੋ ਪੁੱਤ, ਨਜ਼ਰ ਨਾ ਲੱਗੇ ਮੇਰੀ ਧੀ ਨੂੰ। ਖਲਵੋ ਇੱਥੇ, ਹਾਂ ਖਲਵੋ, ਖਲੋ, ਗਿੱਧਾ ਪਾ ਦੋ, ਖਲੋ ਕੇ, ਖਲੋ ਕੇ ਗਿੱਧਾ ਪਾ ਦੋ, ਗਿੱਧਾ, ਗਿੱਧਾ ਪਾਓ, ਗਿੱਧਾ,
ਚਲੋ ਪਾਓ ਜੀ, ਖੁਸ਼ੀ ਮਨਾਓ ਜੀ, ਭੰਗੜੇ ਪਾਓ ਜੀ, ਗਾਣੇ ਸੋਹਣੇ।
ਗਿੱਧਾ ਪਾਓ, ਗਿੱਧਾ ਪਾਓ। ਆ ਜਾ, ਆ ਜਾ, ਆ ਜਾ ਪੁੱਤ, ਆ ਜਾ,
ਆਜੋ ਆਜੋ ਉਹ ਆਜੋ।
ਆ ਜਾਓ, ਆ ਜਾਓ, ਆ ਜਾਓ।
ਚਲੋ ਫੇਰ ਖਲੋ, ਚਲੋ ਫੇਰ ਖਲੋਵੋ ਪੁੱਤ, ਫੇਰ ਖਲੋਵੋ, ਫੇਰ ਖਲੋਵੋ। ਤਾਂ ਖਲੋ ਕੇ ਨਾ ਗਿੱਧਾ ਪਾ ਦੋ। ਇਹ ਗਿੱਧਾ ਪਾ ਦੋ। ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇਹ ਬਸ ਗਿੱਧਾ ਪਾ ਦੋ, ਗਿੱਧਾ ਪਾ ਦੋ।
ਉਹ ਖਲਾਰ ਚ ਹੋਣਾ।
ਸਿੰਡੀ ਨਾ ਗਈ ਆ। ਛੱਡ ਦੋ, ਛੱਡ ਦੋ।
ਸੋਹਣਾ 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 ਨੀ ਮੇਰਾ ਸੋਹਣਾ ਰਾਜਾ, ਰਾਜਾ ਮੱਖੂ ਮੇਰਾ ਨੱਚ।
ਛੇਣਾ ਗਿੱਧਾ ਪਾ ਦੋ। ਜੋਸ਼ ਹੀ ਬੜਾ ਆ ਜਾਂਦਾ ਤੇ, ਜੋਸ਼ ਹੀ ਬੜਾ ਆ ਜਾਂਦਾ ਤੇ।
ਆਹੋ, ਜਦੋਂ ਬੱਚਾ ਸਾਰੇ ਹੁੰਦੇ ਨਾ, ਉਦੋਂ ਖੁਸ਼ ਹੁੰਦੀ ਹੈ।
ਚਲੋ ਖਲੋਵੋ ਫੇਰ, ਫੇਰ ਖਲੋਵੋ।
ਚਲੋ।
ਹਰਗੁਣ ਖਲੋਵੋ, ਸਿੱਧੇ ਹੋ ਗਏ।
ਚੱਲ ਖਲੋ ਜਾ।
ਚਲੋ ਖਲੋਵੋ ਫੇਰ, ਫੇਰ ਖਲੋਵੋ ਪੁੱਤ, ਫੇਰ ਖਲੋਵੋ। ਸ਼ਾਬਾਸ਼। ਉਹ ਤੇ
ਪਾਓ ਕੁੜੀਓ।
ਆਏ ਆਏ ਬਾਬਾ ਨੀ, ਗਿੱਧਾ ਤੇ ਪਾਓ। ਉਹ ਤੁਰੀ ਤੁਰੀ ਫੇਰ, ਫੇਰ ਤੁਰੀ ਗਈ।
ਖਲਾਰਾ ਪੈਰਾਂ ਚ ਆ ਗਿਆ ਨਾ, ਮੈਂ ਕਹਿਣ ਚੁੱਕੋ ਮਾੜਾ ਜਿਹਾ।
ਆਹ ਮਤਲਬ ਇਹ ਚੁੱਕਦਾ। ਚਲੋ ਆ ਫੇਰ ਖਲੋ, ਖਲੋ, ਖਲੋ ਕੇ ਗਿੱਧਾ ਪਾਓ।
ਉਹ ਆ ਗਈ। ਖਲਾਰਾ ਪੈਰਾਂ ਚ ਆ ਗਿਆ। ਖਲੋ ਕੇ ਪਾਓ।
ਖਲੋਵੋ, ਖਲੋ ਜਾ, ਖਲੋ ਜਾ, ਖਲੋ ਜਾ। ਉਹ ਤੇਰੀ ਤੇਰੀ ਇਹ ਖਲੋ ਜਾ।
ਮਤਲਬ ਲੈ ਮੇਰੇ ਦੁਆਲੇ ਪਤਾ ਨੀ ਕਿਉਂ ਲੱਗਿਆ ਸੀ।
ਮੈਂ ਉੱਥੇ ਖਲੋਂਦੀ ਜਾ।
ਖਲੋਵੋ, ਖਲੋਵੋ ਹਰਗੁਣ, ਤਾਂ ਖਲੋਵੋ, ਉੱਠੋ, ਉੱਠ ਕੇ ਪੁੱਤ, ਤਾਂ ਤਾਂ ਉੱਠ ਕੇ।
ਲਿਆਓ।
ਇਹ ਉਹ ਤੇਰੀ ਬੜੀ ਤੁਰਨ ਨੂੰ ਫਿਰਦੀ ਹੁਣ।
ਇੱਧਰ ਆ। ਆਹਾ।
ਚਲੋ ਖਲੋਵੋ।
ਇੱਕ ਮਿੰਟ, ਇਸ ਤਰ੍ਹਾਂ ਕਹਿ।
ਉਹ ਮਾੜਾ ਜਿਹਾ ਥੋੜਾ ਨੀਵਾਂ ਰਹਿੰਦਾ ਨਾ। ਚੱਲ ਕਿੰਨਾ ਸੂਟ ਜਚਿਆ ਹੀ ਨਹੀਂ ਕਿਤੇ ਇਹਨੂੰ। ਇਹ ਤਾਂ ਨਾ ਆਖ ਕੇ ਵੀ ਮੇਰੇ ਪਿਓ ਨੇ ਰੀਝਾਂ ਨੇ ਪੂਰੀਆਂ ਕੀਤੀਆਂ। ਚਲੋ ਤੁਰੋ,
ਚੱਲ ਹੁਣ ਗਿੱਧਾ ਪਾਓ ਤੂੰ।
ਗਿੱਧਾ ਪਾਓ, ਖਲੋਗੇ, ਗਿੱਧਾ ਪਾਓ।
ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ। ਉਹ
ਡਿੱਗ ਗਿਆ ਪੁੱਤ। ਖੁਸ਼ ਬਹੁਤ ਹੁੰਦੀ ਵੈਸੇ। ਚਲੋ ਖਲੋਵੋ ਫੇਰ, ਖਲੋ ਫੇਰ, ਖਲੋਵੋ, ਖਲੋਵੋ ਤਾਂ ਸਿੱਧੇ ਸਿੱਧੇ ਖਲੋਵੋ, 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 ਖਲੋ। ਇਹ ਇਹ ਇਹ
ਚੱਲ ਇੱਧਰ ਆ।
ਚਲੋ ਖਲੋਵੋ ਫੇਰ,
ਆ ਜਾ। ਇੱਥੇ ਖਲੋ, ਇੱਥੇ ਖਲੋ ਕੇ ਗਿੱਧਾ ਪਾ।
ਗਿੱਧਾ ਪਾਓ, ਖਲੋ ਕੇ ਗਿੱਧਾ ਪਾ ਦੋ।
ਇੱਥੇ ਗਿੱਧਾ ਪਾਓ। ਇੱਕ ਮਿੰਟ ਪਹਿਲੀ।
ਤੁਰੋ ਨਾਲੇ ਤੁਰੋ।
ਚੱਲ।
ਆਜੋ, ਆਜੋ ਮੇਰੇ ਕੋ, ਆਜੋ, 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 ਆਜੋ। ਤੇਰੀ ਓਏ, ਕਿਉਂ ਮੇਰੀ ਧੀ ਨੇ ਤੁਰਨ ਲੱਗ ਜਾਣਾ ਹੁਣ ਵੇਖਿਓ। ਦਾ
ਤੁਸੀਂ ਕਹੋ ਆ ਜਾਓ।
ਆ ਜਾਓ, ਆ ਜਾਓ।
ਚਲ ਗਈ ਓਏ, ਤੁਰਨ ਲੱਗ ਪਈ ਬਈ।
ਬੜੀ ਤੇਜ਼ ਭੱਜਦੀ।
ਗਿੱਧਾ ਪਾ ਦੋ।
ਨਾ ਪਾਓ।
ਖਲੋ ਗਈ, ਖਲੋ ਗਈ, ਖਲੋ ਗਈ। ਉਹ ਤੇਰੀ, ਉਹ ਤੇਰੀ, ਉਹ ਤੇਰੀ ਭਲੀ ਅਜੇ ਲੰਘਾਂ ਭਰੀਆਂ ਵੇਖਿਆ ਮੇਰੀ ਧੀ ਨੇ।
ਵਾ ਫੇਰ ਖੁਸ਼ ਹੁੰਦੀ।
ਬੜੀ ਖੁਸ਼ ਹੁੰਦੀ ਏ ਅੱਜ ਮੇਰੀ ਧੀ ਤੁਰਨ ਲੱਗ ਗਈ ਭਈ।
ਅੱਗੇ ਮੈਂ ਨਹੀਂ ਵਜਾਉਣ ਡਈ ਦੀਪੂ ਤਾੜੀ ਤੇ ਮੈਨੂੰ ਪਤਾ ਨਹੀਂ ਕੀ ਬੁੜ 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 ਕਹਿੰਦੀ ਆ ਉੱਠ ਦੇ ਇਦਾਂ ਕਰਕੇ।
ਬਿੱਲੀ।
ਗੁਲੀ ਗੁਲੀ ਗੁਲੀ।
ਚੱਲ ਆਇਆ ਫੇਰ, ਫੇਰ ਗਿੱਧਾ ਪਾ ਦੋ। ਹਾਂ, ਚਲੋ ਚਲੋ ਜਾਓ।
ਉਹ ਵੈਰੀ ਗੁੱਡ। ਚਲੋ
ਦੂਰੋਂ ਤੁਰ ਕੇ ਆਉਂਦਾ ਬਾਊ। ਗਿੱਧੀ ਗਿੱਧੀ ਗਿੱਧੀ।
ਆ ਗਿਆ ਜੀ ਤੁਰ ਕੇ। ਭੱਜਦੀ ਬੜੀ ਸਪੀਡ 'ਚ ਨਾ।